ਪਾਤਸ਼ਾਹ ਜਾ ਲੱਗਾ ਤੁਰਨ ਜਾ ਵੱਲ ਕਸ਼ਮੀਰਾ, ਗੁਰ ਦੀ ਨਿਗਰਾਨੀ ਲਈ ਕਰਦਾ ਚੰਦੂ ਨੂੰ ਤਦਬੀਰਾ।
ਓ ਲਾਲਪੁਰ ਤੋਂ ਤੁਰਨ ਲੱਗਾ, ਮੁੜ ਮੁੜ ਇਹੋ ਪੱਕੀ ਪਕਾਵੇ, ਮੈਂ ਛੇਤੀ ਆਵਾਂਗਾ, ਵੇਖੀਂ ਦੇਸ਼ ਵਿਗੜ ਨਾ ਜਾਵੇ।
ਪਬਲਿਕ ਵਿੱਚ ਅਮਨ ਰਹੇ, ਖਿੜੀਆਂ ਰਹਿਣ ਸਦਾ ਗੁਲਜ਼ਾਰਾਂ, ਮੁਗਲਾਂ ਦੇ ਹਿੱਸੇ ਨੇ ਸਭੇ ਸੁੱਖ ਤੇ ਐਸ਼ ਬਹਾਰਾਂ।
ਓ ਨਿਗਰਾਨੀ ਠੀਕ ਕਰੀਂ, ਨਿਗਰਾਨੀ ਠੀਕ ਕਰੀਂ, ਬਾਦਸ਼ਾਹ ਹਾਕਮ ਨੂੰ ਫਰਮਾਵੇ, ਮੈਂ ਛੇਤੀ ਆਵਾਂਗਾ, ਵੇਖੀਂ ਦੇਸ਼ ਵਿਗੜ ਨਾ ਜਾਵੇ।
ਮੈਂ ਸੁਣ ਲਿਆ ਸਿੱਖਾਂ ਨੇ, ਮੈਂ ਸੁਣ ਲਿਆ ਸਿੱਖਾਂ ਨੇ, ਰੱਖ ਲਏ ਸ਼ਸਤਰ ਬਸਤਰ ਘੋੜੇ, ਇਹ ਸਿਰ ਤੇ ਚੜ੍ਹ ਜਾਣਗੇ ਜੇ ਨਾ ਅੱਜ ਪਿਛਾਂਹ ਨੂੰ ਮੋੜੇ।
ਓ ਸਤਿਗੁਰ ਨਾਲ ਨਿਪਟਣ ਦੀ ਡਿਊਟੀ ਚੰਦੂ ਸ਼ਾਹ ਦੀ ਲਾਵੇ, ਮੈਂ ਛੇਤੀ ਆਵਾਂਗਾ, ਵੇਖੀਂ ਦੇਸ਼ ਵਿਗੜ ਨਾ ਜਾਵੇ।
ਚੋਰੀ ਦਾ ਪਤਾ ਕਰੋ, ਪਿੱਛੋਂ ਡੰਨ ਮੁਨਾਸਬ ਦੇਣਾ, ਸਭ ਹੀਲੇ ਕਰ ਲਈਏ, ਭੱਜਣਾ ਰਣ ਚੋਂ ਮਰਦ ਨੂੰ ਮਿਹਣਾ।
ਓ ਹੈ ਕੰਮ ਸੂਰਮੇ ਦਾ, ਹੈ ਕੰਮ ਸੂਰਮੇ ਦਾ, ਕਰਕੇ ਵਾਰ ਤੇ ਆਪ ਬਚਾਵੇ, ਮੈਂ ਛੇਤੀ ਆਵਾਂਗਾ, ਵੇਖੀਂ ਦੇਸ਼ ਵਿਗੜ ਨਾ ਜਾਵੇ।
ਚੌਗਿਰਦੇ ਤਖਤਾਂ ਦੇ, ਚੌਗਿਰਦੇ ਤਖਤਾਂ ਦੇ, ਤਗੜੇ ਹੋ ਕਰਿਓ ਤਗੜਾਈਆਂ, ਜੋ ਸਾਨੂੰ ਰੋਕਣਗੇ, ਹਾਲਾਂ ਪੁੱਤ ਨਾ ਜੰਮੇ ਮਾਈਆਂ।
ਓ ਇਸਲਾਮੀ ਝੰਡੇ ਨੂੰ ਵੇਖੀਂ ਹੱਥ ਕੋਈ ਨਾ ਪਾਵੇ, ਮੈਂ ਛੇਤੀ ਆਵਾਂਗਾ, ਵੇਖੀਂ ਦੇਸ਼ ਵਿਗੜ ਨਾ ਜਾਵੇ।
ਮਨ ਮਾਨੀ ਕਰ ਲਈ ਤੂੰ, ਸਾਰਾ ਕੰਮ ਹਵਾਲੇ ਤੇਰੇ, ਮੈਂ ਰੱਦ ਕਰ ਦਿਆਂਗਾ ਗੱਲਾਂ ਕੋਲ ਜੋ ਪੁੱਜੀਆਂ ਤੇਰੇ।
ਓ ਗੱਲ ਅਸਲੀ ਜੋਗੀ ਸਿਆਂ, ਗੱਲ ਅਸਲੀ ਜੋਗੀ ਸਿਆਂ, ਸ਼ਾਹ ਦਾ ਦਿਲ ਕਹਿਣੋਂ ਸ਼ਰਮਾਵੇ, ਮੈਂ ਛੇਤੀ ਆਵਾਂਗਾ, ਵੇਖੀਂ ਦੇਸ਼ ਵਿਗੜ ਨਾ ਜਾਵੇ।